ਕੀ ਗਵਾਹੀ ਹੈ?
ਮੰਮੀ ਦੀ।
ਅੱਛਾ, ਕੀ testimony ਮੰਮੀ ਦੀ, ਕੀ testimony ਹੈ?
ਹਾਂਜੀ, ਉਹ ਕਤਲ ਕੇਸ 'ਚ ਜੇਲ੍ਹ 'ਚ ਫੜੇ ਗਏ ਸੀ ਜੀ।
ਅੱਛਾ, ਤੁਹਾਡੇ ਪਾਪਾ ਨੇ ਤੁਸੀਂ ਲਿਖਾਇਆ 2016 ਚ।
ਹਾਂਜੀ।
ਆਪਸ ਵਿੱਚ ਕੋਈ ਗੱਲ ਸੀ?
ਹਾਂਜੀ।
ਪਾਪਾ ਨੂੰਹ ਨਾਲ ਲੜ ਪਏ?
ਹਾਂਜੀ।
ਗੁੱਸੇ 'ਚ ਕੁਝ ਮਾਰਿਆ ਤਾਂ ਉਹਨਾਂ ਦੀ ਡੈਥ ਹੋ ਗਈ।
ਹਾਂਜੀ।
ਉਸ ਤੋਂ ਬਾਅਦ ਪਾਪਾ ਨੂੰ ਪੁਲਿਸ ਫੜ ਕੇ ਲੈ ਗਈ।
ਹਾਂਜੀ।
ਉਸ ਤੋਂ ਬਾਅਦ ਮੰਮਾ ਨੂੰ ਲੈ ਗਏ।
ਹਾਂਜੀ।
ਫਿਰ ਕੀ ਕੁਝ ਹੋਇਆ ਅੱਗੇ ਤੁਸੀਂ ਦੱਸਣਾ। ਪਾਪਾ ਕਿਵੇਂ ਛੁੱਟੇ, ਫਿਰ ਕੀ ਕੁਝ ਕੀਤਾ, ਕਿੰਨੀਆਂ ਤੁਸੀਂ ਕੀ ਕੁਝ ਕੀਤਾ, ਵਕੀਲਾਂ ਨੂੰ ਪੈਸੇ ਦਿੱਤੇ, ਕੋਈ ਕੀ ਕੁਝ ਲਾਇਆ, ਜਿਹੜਾ ਜਿਹੜਾ ਕੁਝ ਵੀ ਲਾਇਆ ਤੁਸੀਂ ਛੁਟਕਾਰੇ ਲਈ, ਜੋ ਕੁਝ ਵੀ ਤੁਹਾਡੇ ਨਾਲ ਹੋਇਆ ਉਹ ਸਭ ਚੀਜ਼ਾਂ ਦੱਸਣੀਆਂ ਤੁਸੀਂ।
ਠੀਕ ਹੈ ਜੀ। ਜਦੋਂ ਇਹ ਮਤਲਬ ਮੰਮੀ ਦੀ ਤਰੀਕ ਪੈਂਦੀ ਸੀ ਤਾਂ ਵਕੀਲ ਨੂੰ ਪੈਸਾ ਧੇਲਾ ਦੇ ਕੇ ਆਉਂਦੇ ਸੀ, ਉਹ ਕਹਿ ਦਿੰਦੇ ਸੀ ਕੋਈ ਗੱਲ ਨਹੀਂ, ਅਗਲੀ ਤਰੀਕ ਤੇ ਪਤਾ ਲੱਗ ਜੂਗਾ, ਮਤਲਬ ਕੀ ਕਹਿੰਦੇ ਆ।
ਨਹੀਂ, ਜਦੋਂ 2016 ਚ ਇਹ ਫੜੇ ਗਏ, ਉਦੋਂ ਤੋਂ ਤੁਸੀਂ ਵੀ ਜ਼ਮਾਨਤ ਲਈ ਲਾਉਂਦੇ ਸੀ?
ਹਾਂਜੀ। ਨਹੀਂ ਜੀ, ਡੈਡੀ ਨੇ ਜ਼ਮਾਨਤ ਲਾਈ ਸੀ ਕਿਉਂਕਿ ਉਹਨਾਂ ਨੂੰ ਤਾਂ ਮਤਲਬ ਸਜ਼ਾ ਸੁਣਾਤੀ ਸੀ ਜੱਜ ਨੇ।
ਉਹਨਾਂ ਨੂੰ 20 ਸਾਲ ਦੀ ਸਜ਼ਾ ਹੋ ਗਈ ਸੀ।
ਹਾਂਜੀ।
ਉਹ ਵੀ ਇਸ ਚਰਚ ਨਾਲ ਤੁਸੀਂ ਜੁੜੇ ਕਰਕੇ ਉਹ ਵੀ ਕੇਸ ਡੈੱਡ ਹੋ ਗਿਆ।
ਹਾਂਜੀ। ਹਾਂਜੀ।
ਉਹ ਵੀ ਬਾਹਰ ਆ ਗਏ।
ਹਾਂਜੀ।
ਤੇ ਮੰਮਾ ਰਹਿ ਗਏ ਸੀ।
ਹਾਂਜੀ।
ਇਹਦੇ ਲਈ ਤੁਸੀਂ ਕੀ ਜ਼ਮਾਨਤ ਲਈ ਲਾਉਂਦੇ ਸੀ ਕਿ?
ਜ਼ਮਾਨਤ ਲਾਈ ਸੀ ਸਰ, ਜੱਜ ਨੇ ਚੁਕਾਤੀ ਸੀ ਡੈਡੀ ਨੇ।
ਅੱਛਾ, ਜ਼ਮਾਨਤ ਲਾਉਂਦੇ ਸੀ?
ਹਾਂਜੀ।
ਲੱਗਦੀ ਨਹੀਂ ਸੀ।
ਹਾਂਜੀ।
ਉਸ ਤੋਂ ਬਾਅਦ ਕੀ ਵੀ ਤੁਸੀਂ ਜੇਲ੍ਹ ਚੋਂ ਬਾਹਰ ਆ ਜੇ ਇਸ ਲਈ ਲਾਉਂਦੇ ਸੀ?
ਹਾਂਜੀ।
ਅੱਛਾ, ਕੀ ਕੀ ਕੁਝ ਕਰਦੇ ਸੀ ਤੁਸੀਂ?
ਉਹਨਾਂ ਨੇ ਪਹਿਲਾਂ ਜ਼ਮਾਨਤ ਲਾਈ ਤਾਂ ਉਹਨਾਂ ਨੇ ਮਤਲਬ ਜ਼ਮਾਨਤ ਤਾਂ ਲੱਗੀ ਨਹੀਂ ਹੈਗੀ, ਫਿਰ ਤਰੀਕਾਂ ਪੈਣ ਲੱਗ ਗਈਆਂ ਤਾਂ ਜੱਜ ਕਹਿ ਰਹੇ ਸੀ ਕੋਈ ਗੱਲ ਨਹੀਂ, ਅਗਲੀ ਤਰੀਕ ਤੇ ਪਤਾ ਲੱਗ ਜੂਗਾ ਮਤਲਬ ਕੀ ਆ। ਤੇ ਮੰਮਾ ਦਾ ਵਿਸ਼ਵਾਸ ਬਿਲਕੁਲ ਟੁੱਟ ਚੁੱਕਿਆ ਸੀ।
ਅੱਛਾ, ਕਿੰਨੇ ਸਾਲਾਂ ਤੋਂ ਟਰਾਈ ਕਰ ਰਹੇ ਸੀ ਤੁਸੀਂ?
4 ਸਾਲਾਂ ਤੋਂ।
ਅੱਛਾ, 4 ਸਾਲਾਂ ਤੋਂ ਟਰਾਈ ਕਰ ਰਹੇ। 4 ਸਾਲ ਚ ਡਾਕਟਰ, ਮੰਨ ਲਓ ਵਕੀਲ ਕਹਿ ਰਿਹਾ ਸੀਗਾ ਵੀ ਅਕਸਰ ਅਗਲੇ ਮਹੀਨੇ ਸ਼ਾਇਦ ਰਿਹਾ ਹੋ ਜਾਣਾ, ਜਿਹਦੇ ਤੇ ਮੇਨ ਕੇਸ ਸੀ ਉਹ ਬਾਹਰ ਸੀ।
ਹਾਂਜੀ। ਹਾਂਜੀ। ਹਾਂਜੀ।
ਇਹ ਇੱਕ ਉਲਝਣ ਹੀ ਲੱਗ ਰਹੀ ਸੀ, ਰੁਕਾਵਟ ਹੀ ਲੱਗ ਰਹੀ ਸੀ ਵੀ ਜਿਹੜਾ ਕਾਤਲ ਆ ਉਹ ਤਾਂ ਬਾਹਰ ਆ, ਜਾਣੀ ਕਿ ਉਹਦੀ ਪਤਨੀ ਹੋਣ ਕਰਕੇ ਇਹਦਾ ਵੀ ਨਾਂ ਲਿਖਾਇਆ ਸੀ।
ਹਾਂਜੀ। ਹਾਂਜੀ। ਹਾਂਜੀ।
ਇਸੇ ਕਰਕੇ ਜਾਣੀ ਕਿ ਉਹ ਵੀ ਜੇਲ੍ਹ ਸੀ।
ਹਾਂਜੀ।
ਜਿਹੜਾ ਮੇਨ ਬੰਦਾ ਸੀ ਉਹਦੇ ਤੋਂ ਕੇਸ ਖਾਰਜ ਹੋ ਗਿਆ ਸੀ, ਇਹ ਵੈਸੇ ਹੀ ਬੈਠੇ ਸੀ, 4 ਸਾਲ ਤੋਂ ਵੇਟ ਕਰ ਰਹੇ ਸੀ।
ਹਾਂਜੀ।
ਕੀ ਕੁਝ ਕਰ ਰਹੇ ਸੀ ਤੁਸੀਂ ਦੱਸਣਾ।
ਹਾਂਜੀ, ਇਹਨਾਂ ਲਈ ਮਤਲਬ ਵੀ ਜ਼ਮਾਨਤ ਲਵਾਈ ਤਾਂ ਨਹੀਂ ਚੱਕੀ ਜੱਜ ਨੇ, ਉਹ ਕਹਿੰਦੇ ਵੀ ਨਹੀਂ ਲੱਗਣੀ ਇਹਨਾਂ ਦੀ ਜ਼ਮਾਨਤ, ਕਿਉਂਕਿ ਉਹ ਪਹਿਲਾਂ ਵੀ ਭੱਜ ਗਏ ਸੀ ਨਾ, ਵੀ ਪਾਸੇ ਹੋ ਗਏ ਸੀਗੇ।
ਅੱਛਾ ਅੱਛਾ, ਜਦੋਂ ਜੇ ਕਤਲ ਹੋਇਆ ਉਦੋਂ ਚਲੇ ਗਏ ਸੀ?
ਹਾਂਜੀ।
ਉਦੋਂ ਨਾਂ ਲਿਖਾਇਆ ਸੀ?
ਹਾਂਜੀ।
ਇਸੇ ਕਰਕੇ ਜੱਜ ਨੇ ਜ਼ਮਾਨਤ ਵੀ ਨਹੀਂ ਮਨਜ਼ੂਰ ਕੀਤੀ।
ਹਾਂਜੀ, ਉਹ ਕਹਿੰਦੇ ਇਹਦੀ ਮਤਲਬ ਜ਼ਮਾਨਤ ਨਹੀਂ ਲੱਗਦੀ ਹੁੰਦੀ ਜਿਹੜਾ ਮਤਲਬ ਭਗੌੜਾ ਲਿਖਿਆ ਜਾਂਦਾ ਹੈ।
ਭਗੌੜਾ। ਹਾਂਜੀ, ਹਾਂ।
ਹਾਂਜੀ, ਤੇ ਉਸ ਤੋਂ ਬਾਅਦ ਫਿਰ ਤਰੀਕਾਂ ਪੈਂਦੀਆਂ ਰਹੀਆਂ ਤਾਂ ਜੱਜ ਮਤਲਬ ਤਰੀਕ ਤੇ ਤਰੀਕ ਹੀ ਪਾਈ ਜਾਂਦੀ ਸੀ, ਵਕੀਲਾਂ ਨੂੰ ਪੈਸੇ ਵੀ ਦੇ ਆਉਂਦੇ ਸੀਗੇ, ਜਿੰਨੇ ਮੰਗਦੇ ਸੀ ਦੇ ਦਿੰਦੇ ਸੀਗੇ ਫੈਮਿਲੀ, ਤੇ ਉਹ ਨਹੀਂ ਕੋਈ ਵੀ ਹੱਲ ਹੁੰਦਾ ਸੀ।
ਹੂੰ। ਹੂੰ। ਹੂੰ।
ਤਾਂ ਮੰਮੀ ਮਤਲਬ ਬਿਲਕੁਲ ਮੇਰੇ ਕੋਲ ਰੋਣ ਲੱਗ ਜਾਂਦੀ ਸੀ, ਕਹਿੰਦੀ ਸੀ ਵੀ ਰਾਜਵੀਰ ਮੈਂ ਬਾਹਰ ਨਹੀਂ ਆ ਸਕਦੀ।
ਅੱਛਾ, ਉਹਨਾਂ ਦਾ ਵਿਸ਼ਵਾਸ ਬਿਲਕੁਲ ਟੁੱਟ ਗਿਆ ਸੀ।
ਇਸੇ ਕਰਕੇ। ਹਾਂਜੀ, ਉਹ ਬਿਮਾਰ ਰਹਿਣ ਲੱਗ ਗਏ ਸੀ।
ਸਭ ਕੁਝ ਕਰਕੇ ਦੇਖ ਲਿਆ ਸੀਗਾ, ਵਕੀਲ ਨੂੰ ਪੈਸੇ ਦੇ ਕੇ ਦੇਖ ਲਏ, ਹੋਰ ਵੀ ਕੁਝ ਕੀਤਾ?
ਹਾਂਜੀ। ਹਾਂਜੀ।
ਹੋਰ ਕਿਸੇ ਜੱਜ ਦਾ ਰਾਹੀਂ ਜਾਂ ਹੋਰ ਕਿਸੇ ਨੂੰ ਸਿਫਾਰਿਸ਼ ਪਾਈ ਹੋਵੇ ਜੱਜ ਤੱਕ ਕੁਝ?
ਜੋ ਉੱਥੇ ਲੱਗੇ ਆ ਸਰ, ਪਾਪਾ ਜੀ ਮੇਰੇ ਵੀਰ ਲੱਗੇ ਉੱਥੇ, ਉਹੀ ਮਤਲਬ ਗੱਲਬਾਤ ਕਰਦੇ ਸੀਗੇ ਉਹ।
ਅੱਛਾ, ਅੱਛਾ, ਕੋਈ ਹੱਲ ਨਹੀਂ ਹੋਇਆ?
ਨਹੀਂ ਜੀ।
ਫਿਰ?
ਫਿਰ ਜੀ ਮੇਰਾ ਵਿਸ਼ਵਾਸ ਪਰਮੇਸ਼ਰ ਤੇ ਸੀਗਾ, ਮੈਂ ਆਉਂਦੀ ਸੀ, ਪ੍ਰੇਅਰ ਕਰਾਉਂਦੀ ਸੀਗੀ, ਲੇਹਨ ਨੂੰ ਫੋਟੋ ਲੈ ਕੇ ਆਉਂਦੀ ਸੀ ਤੇ ਪਾਪਾ ਜੀ ਬੋਲਦੇ ਹੁੰਦੇ ਸੀ ਮਾਸ ਪ੍ਰੇਅਰ 'ਚ ਵੀ ਤੁਹਾਡੇ ਕੋਰਟ ਕੇਸ ਰੱਦ ਹੋਣ ਜਾ ਰਹੇ ਆ, ਤਾਂ ਵਿਸ਼ਵਾਸ ਕਰਦੀ ਹੁੰਦੀ ਸੀ।
ਅੱਛਾ, ਜਦੋਂ ਵੀ ਮਾਸ ਪ੍ਰੇਅਰ 'ਚ ਬੋਲਿਆ ਜਾਂਦਾ ਸੀ ਵੀ ਤੁਹਾਡੇ ਕੋਰਟ ਕੇਸ ਖਾਰਜ ਹੋ ਰਹੇ ਆ ਯਿਸੂ ਦੇ ਨਾਮ 'ਚ, ਤੁਸੀਂ ਉਹਨਾਂ ਸ਼ਬਦਾਂ ਨੂੰ ਗ੍ਰਹਿਣ ਕਰਦੇ ਸੀ?
ਹਾਂਜੀ।
ਫਿਰ ਕੰਮ ਕਿਵੇਂ ਹੋਇਆ ਤੁਹਾਡੀ ਲਾਈਫ 'ਚ?
ਇਹ ਮੰਮਾ ਨੂੰ ਮੈਂ ਕਿਹਾ ਸੀ ਕੋਈ ਗੱਲ ਨਹੀਂ, ਮੰਮੀ ਵੀ ਆਉਣਗੇ। ਮੈਂ ਪਰਮੇਸ਼ਰ ਤੇ ਹਮੇਸ਼ਾ ਲਈ ਵਿਸ਼ਵਾਸ ਹੀ ਕੀਤਾ ਸੀ।
ਅੱਛਾ, ਪਰਮੇਸ਼ਰ ਤੇ ਤੁਹਾਡਾ ਭਰੋਸਾ ਸੀ?
ਹਾਂਜੀ।
ਜਦੋਂ ਕੁਐਸਚਨ ਹੁੰਦੀ ਅਸੀਂ ਵਿਸ਼ਵਾਸ ਕਰਦੇ ਸੀ?
ਹਾਂਜੀ।
ਫਿਰ ਕਿਸ ਤੱਕ ਤੁਹਾਡੀ ਲਾਈਫ 'ਚ ਕੰਮ ਹੋਇਆ, ਕਿਸ ਤੱਕ ਤੁਹਾਡੇ ਮੰਮਾ ਬਾਹਰ ਆਏ?
ਇੱਥੋਂ ਪ੍ਰੇਅਰ ਹੀ ਕਰਾਈ ਸੀ ਪਾਪਾ ਜਿੱਦੇ ਮੈਂ ਕਚਹਿਰੀ ਉੱਥੇ ਗਏ ਮੈਂ ਕਚਹਿਰੀ 'ਚ, ਉੱਥੋਂ ਪ੍ਰੇਅਰ ਕਰਵਾਈ ਸੀਗੀ।
ਅੱਛਾ, ਜਿਸ ਦਿਨ ਹੁਣ ਕਿਤੇ ਤਰੀਕ ਸੀ ਜਦੋਂ ਬਾਹਰ ਆਏ, ਤੁਹਾਡਾ ਵਿਸ਼ਵਾਸ ਸੀ, ਉਹਨਾਂ ਕੁਐਸਚਨਾਂ ਨੂੰ ਰਿਸੀਵ ਕਰਦੇ ਰਹੇ, ਪ੍ਰੇਅਰ ਕਰਾ ਕੇ ਗਏ।
ਹਾਂਜੀ।
ਤੁਹਾਡਾ ਵਿਸ਼ਵਾਸ ਸੀ ਵੀ ਅੱਜ ਮੇਰੇ ਮੰਮਾ ਬਾਹਰ ਆ ਜਾਣਗੇ।
ਹਾਂਜੀ।
ਤੁਹਾਡੇ ਵਿਸ਼ਵਾਸ ਅਨੁਸਾਰ ਪਰਮੇਸ਼ਰ ਨੇ ਕੰਮ ਕੀਤਾ।
ਹਾਂਜੀ।
ਹੁਣ ਮੰਮਾ ਬਾਹਰ ਆ ਗਏ?
ਹਾਂਜੀ।
ਕੇਸ ਡੈੱਡ ਹੋ ਗਿਆ?
ਹਾਂਜੀ।
ਜੋ ਬਿਲਕੁਲ ਖਾਰਜ ਹੋ ਗਿਆ?
ਹਾਂਜੀ, ਬਿਲਕੁਲ ਵਧੀਆ ਹੋ ਗਿਆ।
ਹੋਰ ਕੀ ਕੁਝ ਲੱਗਾ? ਹਾਂ, ਹੁਣ ਬਿਲਕੁਲ ਬਾਹਰ ਆ, ਕੇਸ ਹੀ ਡੈੱਡ ਹੋ ਗਿਆ, ਕਤਲ ਕੇਸ ਚੋਂ ਬਾਹਰ ਆ ਗਏ।
ਹਾਂਜੀ।
ਕਿੰਨੇ ਚਿਰ ਤੋਂ ਬਾਹਰ ਆਉਣਾ?
ਉਹ 18 ਤਰੀਕ ਦੇ ਬਾਹਰ ਆਏ।
ਅੱਛਾ, 18 ਤਰੀਕ ਦੇ ਬਾਹਰ।
ਹਾਂਜੀ।
ਕੇਸ ਡੈੱਡ ਹੋ ਗਿਆ।
ਹਾਂਜੀ।
ਹੁਣ ਅੰਦਰ ਨਹੀਂ ਜਾਣਗੇ?
ਨਹੀਂ ਜੀ।
ਕਿਹਨੇ ਕੀਤਾ?
ਪਰਮੇਸ਼ਰ ਨੇ।
ਪ੍ਰਭੂ ਲਈ ਵੱਡੀ ਸਾਰੀ ਤਾਰੀਫ ਕਰ ਦਿਓ। ਵੱਡੀ ਸਾਰੀ, ਵੱਡੀ ਸਾਰੀ, ਵੱਡੀ ਸਾਰੀ ਤਾਰੀਫ ਕਰ ਦਿਓ। ਬਹੁਤ।